ਖਾਲਸਾ ਜੀ, ਪਚਾਨਵੇਂ ਪਰਸੈਂਟ ਸਿੱਖਾਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸਲੀ ਤਸਵੀਰ ਨਹੀਂ ਵੇਖੀ। ਇਹ ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਨਕਲੀ ਤਸਵੀਰ ਹੈ, ਪਰ ਅੱਜ ਤੁਹਾਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸਲੀ ਤਸਵੀਰ ਵਿਖਾਵਾਂਗੇ। ਤੁਸੀਂ ਕਮੈਂਟਾਂ ਦੇ ਵਿੱਚ ਸਾਰਿਆਂ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਲਿਖਣਾ ਹੈ ਔਰ ਮੈਨੂੰ ਉਮੀਦ ਹੈ ਕਿ ਇਸ ਤਸਵੀਰ ਦੇ ਦਰਸ਼ਨ ਦੁਨੀਆ ਦੇ ਹਰ ਕੋਨੇ ਦੇ ਵਿੱਚ ਹਰ ਸਿੱਖ ਦੇ ਕੋਲ ਹੋਣੇ ਚਾਹੀਦੇ ਨੇ, ਕਿਉਂਕਿ ਸਾਨੂੰ ਪਤਾ ਹੋਣਾ ਚਾਹੀਦਾ ਹੈ ਸਾਡੇ ਗੁਰੂ ਨਾਨਕ ਪਾਤਸ਼ਾਹ ਦੀ ਅਸਲੀ ਤਸਵੀਰ, ਉਹਨਾਂ ਦਾ ਅਸਲੀ ਸਰੂਪ ਕਿਹੋ ਜਿਹਾ ਸੀ। ਤੇ ਤੁਹਾਨੂੰ ਇਸੇ ਕਰਕੇ ਬੇਨਤੀ ਹੈ ਕਿ ਇੱਕ ਇੱਕ ਬੰਦੇ ਨੇ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਲੋਕਾਂ ਨੂੰ ਇਹ ਵੀਡੀਓ ਜਿਹੜੀ ਸੇਅਰ ਕਰਨੀ ਹੈ, ਕਿਉਂਕਿ ਦਾਸ ਦੀ ਇਹ ਉਮੀਦ ਹੈ ਕਿ ਇਸ ਵੀਡੀਓ ਨੂੰ ਘੱਟੋ ਘੱਟ ਦਸ ਮਿਲੀਅਨ ਵਿਊ ਜਾਣੇ ਚਾਹੀਦੇ ਨੇ। ਸੋ ਗੁਰੂ ਕੇ ਪਿਆਰਿਓ, ਤੁਹਾਨੂੰ ਆਜੋ ਦਰਸ਼ਨ ਕਰਾਉਂਦੇ ਆ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅਸਲੀ ਤਸਵੀਰ। ਇਹ ਜੋ ਤੁਸੀਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਤਸਵੀਰ ਵੇਖ ਰਹੇ ਜੇ, ਇਹ ਤਕਰੀਬਨ ਸਨ ਪੰਦਰਾਂ ਸੌ ਵੀਹ ਦੇ ਆਸ-ਪਾਸ ਦੀ ਬਣੀ ਹੋਈ ਇੱਕ ਮੁਸਲਮਾਨ ਕਲਾਕਾਰ ਦੇ ਦੁਆਰਾ ਇਹ ਤਸਵੀਰ ਬਣਾਈ ਗਈ ਸੀ। ਸੋ ਗੁਰੂ ਕੇ ਪਿਆਰਿਓ, ਇਸ ਤਸਵੀਰ ਨੂੰ ਸਾਰਿਆਂ ਦੇ ਕੋਲ ਵੱਧ ਤੋਂ ਵੱਧ ਸੇਅਰ ਕਰੋ ਤਾਂ ਜੋ ਅਸੀਂ ਸਾਡੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅਸਲੀ ਸਰੂਪ ਦੇ ਦਰਸ਼ਨ ਕਰ ਸਕੀਏ ਔਰ ਸੰਗਤਾਂ ਨੂੰ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।